ਫਰੀਦਕੋਟ ਦੇ ਵਿੱਚ ਇੱਕ ਔਰਤ ਨੂੰ ਆਪਣਾ ਪਤੀ ਅਤੇ ਬੱਚੇ ਛੱਡ ਕੇ ਦੂਜੀ ਥਾਂ ਤੇ ਵਿਆਹ ਕਰਾਉਣਾ ਉਸ ਸਮੇਂ ਭਾਰੀ ਪੈ ਗਿਆ, ਜਦੋਂ ਦੂਜੇ ਪਤੀ ਦੇ ਵੱਲੋਂ ਪਹਿਲੇ ਪਤੀ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰ ਉਸ ਦਾ ਕਤਲ ਕਰ ਦਿੱਤਾ ਗਿਆ। ਮਾਮਲਾ ਸਾਰਾ ਫਰੀਦਕੋਟ ਦੀ ਡੋਗਰ ਬਸਤੀ ਦਾ ਹੈ, ਜਿੱਥੇ ਇੱਕ ਔਰਤ ਦੇ ਵੱਲੋਂ ਆਪਣੇ ਪਤੀ ਅਤੇ ਦੋ ਬੱਚਿਆਂ ਨੂੰ ਛੱਡ ਮੁਹੱਲੇ ਦੇ ਵਿੱਚ ਹੀ ਦੂਸਰੀ ਗਲੀ ਦੇ ਵਿੱਚ ਰਹਿੰਦੇ ਇੱਕ ਨੌਜਵਾਨ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਦੇ ਨਾਲ ਵਿਆਹ ਕਰਵਾਇਆ ਜਾਂਦਾ ਹੈ ਅਤੇ ਕਰੀਬ 4 ਮਹੀਨੇ ਉਸ ਦੇ ਨਾਲ ਹੀ ਇਹ ਔਰਤ ਰਹਿੰਦੀ ਹੈ ਅਤੇ 4 ਮਹੀਨੇ ਬਾਅਦ ਜਦੋਂ ਇਹ ਔਰਤ ਆਪਣੇ ਪਹਿਲੇ ਪਤੀ ਅਤੇ ਆਪਣੇ ਬੱਚਿਆਂ ਦੇ ਕੋਲ ਵਾਪਸ ਆਉਂਦੀ ਹੈ ਤਾਂ ਦੂਜੇ ਪਤੀ ਦੇ ਵੱਲੋਂ ਕੁਝ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਔਰਤ ਦੇ ਘਰ ਦੇ ਉੱਤੇ ਹਮਲਾ ਬੋਲਿਆ ਜਾਂਦਾ ਹੈ। ਔਰਤ ਦੇ ਪਹਿਲੇ ਪਤੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਇਸ ਦੂਜੇ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪਤੀ ਦੀ ਤਾਂ ਮੌਤ ਹੋ ਗਈ ਹੈ, ਪਰ ਉੱਥੇ ਹੀ ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸ ਦਈਏ ਕਿ 4 ਮਹੀਨੇ ਪਹਿਲਾਂ ਇਸ ਔਰਤ ਦੇ ਵੱਲੋਂ ਆਪਣਾ ਪਹਿਲਾ ਪਤੀ ਅਤੇ ਬੱਚੇ ਛੱਡ ਕੇ ਗਲੀ ਦੇ ਵਿੱਚ ਰਹਿੰਦੇ ਹੀ ਇੱਕ ਨੌਜਵਾਨ ਦੇ ਨਾਲ ਵਿਆਹ ਕਰਵਾਇਆ ਜਾਂਦਾ ਹੈ। ਕਰੀਬ 4 ਮਹੀਨੇ ਉਸ ਦੇ ਨਾਲ ਹੀ ਇਹ ਔਰਤ ਰਹਿੰਦੀ ਹੈ ਅਤੇ 4 ਮਹੀਨੇ ਬਾਅਦ ਜਦੋਂ ਇਹ ਔਰਤ ਆਪਣੇ ਪਹਿਲੇ ਪਤੀ ਦੇ ਘਰ ਆਉਂਦੀ ਹੈ ਤਾਂ ਇੰਨੀ ਹੀ ਦੇਰ ਦੇ ਵਿੱਚ ਦੂਜੇ ਪਤੀ ਦੇ ਵੱਲੋਂ ਕੁਝ ਬਦਮਾਸ਼ਾਂ ਦੇ ਨਾਲ ਮਿਲ ਕੇ ਆਪਣੀ ਪਤਨੀ ਦੇ ਪਹਿਲੇ ਪਤੀ ਦੇ ਘਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਅਤੇ ਪਹਿਲੇ ਪਤੀ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜਦਕਿ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ।
ਮੈਂ ਨਾ ਘਰਦਿਆਂ ਨਾਲ ਲੜ ਕੇ ਮੈਂ ਵਿਆਹ ਕਰਾ ਲਿਆ ਸੀ ਦੂਜੀ ਥਾਂ 'ਤੇ।
ਅੱਛਾ ਜੀ।
ਤੇ ਮੈਂ ਉਹ ਸੰਦੀਪ ਦੇ ਕੋਲੇ ਚਲੀ ਗਈ ਸੀ।
ਅੱਛਾ ਜੀ।
ਸੰਦੀਪ ਤੋਂ ਬਾਅਦ ਮੇਰਾ ਜੀਅ ਨਹੀਂ ਲੱਗਿਆ ਉੱਥੇ।
ਅੱਛਾ ਜੀ।
ਮੈਂ ਬੱਚਿਆਂ ਕੋਲ ਜਾਣਾ ਚਾਹੁੰਦੀ ਸੀ।
ਹਾਂਜੀ।
ਇਹਨਾਂ ਨੇ ਘਰੇ ਆ ਕੇ ਮੇਰੇ ਕੁੱਟਮਾਰ ਕੀਤੀ। ਮੈਂ ਪਰਸੋਂ ਆਈ ਸੀ ਵੀਰਵਾਰ, ਅੱਜ ਕੁੱਟਮਾਰ ਕੀਤੀ ਇਹਨਾਂ ਨੇ ਮੇਰੇ ਨਾਲ।
ਅੱਛਾ ਜੀ। ਨਹੀਂ, ਕਿੰਨਾ ਟਾਈਮ ਤੁਸੀਂ ਰਹੇ ਆ? ਕੀ ਗੱਲ ਕੀ ਹੋਈ ਸੀਗੀ?
ਮੈਨੂੰ 4 ਕੁ ਮਹੀਨੇ ਹੋਏ ਜੀ ਉੱਥੇ ਰਹਿੰਦੀ ਨੂੰ।
ਅੱਛਾ ਜੀ।
ਬਸ ਮੈਂ ਉੱਥੋਂ ਆ ਗਈ ਸੀ।
ਅੱਛਾ ਜੀ। ਹੁਣ ਕਿਹਨੇ ਕੁੱਟਮਾਰ ਕੀਤੀ? ਕੌਣ ਸੀ ਉਹ?
ਸੰਦੀਪ।
ਕੌਣ ਸੀ? ਕੀ ਨਾਂ ਕੀ ਉਹਨਾਂ ਦੇ?
ਸੰਦੀਪ ਜੀ।
ਕਿੱਥੇ ਰਹਿੰਦੇ ਉਹ? ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ 3 'ਚ ਰਹਿੰਦੇ, ਉਹ 2 'ਚ ਰਹਿੰਦੇ ਆ।
ਇਹ ਕੀ ਇਹ ਮਾਮਲਾ ਕੀ ਹੋਇਆ?
ਇਹ ਜੀ ਸਾਡੀ ਵਹੁਟੀ ਸੀ ਜਿਹੜੀ, ਇਹ ਬਿਮਾਰ ਆ ਤੇ ਇਹ ਥੋੜਾ ਚਿਰ ਮਤਲਬ ਕਿ ਅਣਬਣ ਜਿਹੀ ਸੀਗੀ, 15 ਸਾਲ ਰਹੀ ਹੈ ਸਾਡੇ ਕੋਲੇ।
ਜੀ।
ਤੇ ਮੁੜ ਕੇ ਦੂਜਾ ਨਹੀਂ, ਇਹ ਕਹਿੰਦੀ ਵੀ ਭੱਜ ਗਈ ਇਹ ਘਰੋਂ। ਮੈਂ ਘਰੇ ਹੈ ਨਹੀਂ ਸੀਗੀ ਤੇ ਮੁੰਡਾ ਕੰਮ ਤੇ ਗਿਆ ਸੀਗਾ ਤੇ ਬੱਚੇ ਸਕੂਲ ਸੀਗੇ। ਜਦੋਂ ਸਾਡਾ ਮੁੰਡਾ ਵੀ ਸਕੂਲ ਲੈ ਕੇ ਬੱਚੇ ਵੀ ਘਰੋਂ ਆਇਆ, ਘਰੇ ਆਇਆ ਤਾਂ ਉਹ ਚਾਬੀ ਸਾਨੂੰ ਫੜਾ ਗਈ ਆ ਤੇ ਗੁਆਂਢੀਆਂ ਨੂੰ, ਤੇ ਉਹ ਕਹਿੰਦੀ ਉਹ ਭੱਜ ਗਈ ਮੁੜ ਕੇ।
ਹੂੰ
ਇਹ ਸੰਦੀਪ ਮੁੰਡੇ ਨਾਲ ਭੱਜੀ ਆ।
ਹੂੰ
ਤੇ ਜਦੋਂ ਇਹ 4 ਮਹੀਨਿਆਂ ਤੋਂ, 4.5 ਮਹੀਨਿਆਂ ਤੋਂ ਪਰਸੋਂ ਆਈ ਸੀਗੀ ਤੇ ਆਪਦੇ ਘਰੇ।
ਹੂੰ
ਉਹ ਕਹਿੰਦੀ ਮੇਰਾ ਜੀਅ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਆਪਦੇ, ਉਹ ਮੁੰਡੇ ਨੂੰ ਕਿਹਾ ਹੋਣਾ। ਤੇ ਫਿਰ ਉਹ ਕਹਿੰਦੀ ਉਹ ਆ ਗਈ, ਭੱਜ ਵੀ ਉੱਧਰੋਂ ਵੀ, ਉੱਧਰੋਂ ਵੀ ਭੱਜ ਕੇ ਆ ਗਈ 2 ਨੰਬਰ ਚੋਂ, ਡੋਗਰ ਬਸਤੀ ਚੋਂ ਖੱਬੇ ਹੱਥ। ਤੇ ਉਹ ਫਿਰ 2 ਕੁ ਦਿਨ ਤਾਂ ਵੇਖਿਆ ਨਹੀਂ ਉਹਨਾਂ ਨੇ, ਤੇ ਅੱਜ ਫਿਰ ਸਾਡੇ ਮਾਰਕਟਾਈ ਕਰ ਗਏ ਉਹ।
ਘਰੇ ਆਏ ਸੀਗੇ?
ਹਾਂਜੀ, ਘਰੇ ਆਏ ਸੀਗੇ।
ਕੀ ਕੰਮ ਕਰਦੇ ਮੁੰਡੇ? ਕੌਣ ਸੀ? ਕਿੰਨੇ ਕੁ ਬੰਦੇ ਆਏ ਸੀ ਜੀ ਉਹ?
ਬੰਦੇ ਵਾਧੂ ਸੀ ਜੀ।
ਕਿਹਨੂੰ ਕਿਹਦੇ ਮਤਲਬ ਸੱਟਾਂ ਮਾਰ ਕੇ ਗਏ ਆ?
ਸੱਟਾਂ ਇੱਕ ਤਾਂ ਮੇਰੇ ਬੇਟੇ ਦੇ ਮਾਰ ਕੇ ਗਏ ਆ, ਇੱਕ ਆ ਵਹੁਟੀ ਦੇ ਮਾਰ ਕੇ ਗਏ ਆ ਜਿਹੜੀ
ਹੂੰ
ਮਤਲਬ ਇਹਨਾਂ ਦਾ ਵਿਆਹ ਕਿੰਨਾ ਟਾਈਮ ਪਹਿਲਾਂ ਹੋਇਆ ਸੀ?
ਗਈ ਸੀਗੀ।
ਕਿੰਨੇ ਬੱਚੇ ਹੈਗੇ ਆ? ਤੁਹਾਡਾ ਬੇਟਾ ਕੀ ਕਰਦਾ ਸੀਗਾ?
ਇਹ ਦੋ, ਹਾਂਜੀ, ਸਾਡਾ ਬੇਟਾ ਕਰਦਾ ਸੀਗਾ ਵੀ ਆਪਣਾ ਸ਼ੋਰੂਮ 'ਚ ਲੱਗਾ ਸੀ ਵੀਕੇ ਦੇ, ਤੇ ਬਿਜਲੀ ਦਾ ਕੰਮ ਕਰਦਾ ਸੀਗਾ।
ਇਹਨਾਂ ਦਾ? ਅੱਛਾ ਜੀ। ਤੇ ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਹਾਂਜੀ, ਇਹ 2007 ਦਾ ਸੀਗਾ ਵਿਆਹ, ਤੇ
ਅੱਛਾ ਜੀ।
ਕਿੰਨੇ ਜਵਾਕ ਹੈ ਜੀ?
ਬੱਚੇ ਕਿੰਨੇ ਸੀ ਉਹਨਾਂ?
15-16 ਸਾਲ ਹੋ ਗਏ, ਦੋ ਬੱਚੇ।
ਤੇ ਹੁਣ ਹਾਲਤ ਕਿਵੇਂ ਹੈ ਜੀ ਦੋਵਾਂ ਜਣਾਂ ਜੀਆਂ ਦੀ?
ਉਹ ਬੇਟਾ ਤਾਂ ਹੈ ਨਹੀਂ ਮੇਰਾ।
ਅੱਛਾ।
ਹਾਂਜੀ।
ਮਾਰਕੁੱਟ ਕਿਵੇਂ ਕੀਤੀ ਇਹਨਾਂ ਨੇ, ਕਾਹਦੇ ਨਾਲ?
ਮਾਰਕੁੱਟ ਕੀਤੀ ਔਰ ਡੰਡੇ ਲੈ ਕੇ ਆਏ, ਬੂਹਾ ਲਾਉਣ ਲੱਗੇ ਸੀ ਅਸੀਂ ਤੇ ਸਾਡਾ ਬੂਹਾ ਮਤਲਬ ਕਿ ਵੀ ਭੰਨਤਾ ਇਹਨਾਂ ਨੇ, ਵੀ ਭੰਨ ਕੇ ਤੇ ਵੜ ਆਏ ਅੰਦਰ, ਇਨਵੈਟਰ ਵੀ ਸੁੱਟਤਾ, ਸਭ ਕੁਛ ਹੀ ਸੁੱਟਤਾ।
ਕਿੰਨੇ ਕੁ ਬੰਦੇ ਸੀਗੇ ਜੀ?
ਵਾਹਵਾ ਜਣੇ ਸੀਗੇ ਜੀ।
ਤੇ ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਜੀ ਫਿਰ ਉਦੋਂ?
ਸੰਦ ਹਾਂਜੀ, ਕੀਤਾ ਸੀ। ਉਹ ਉੱਥੇ ਵੀ ਲਿਖ ਕੇ ਲੈ ਕੇ ਗਏ ਆ, ਐਡਰੈਸ ਸਾਰਾ ਲਿਖ ਕੇ ਲੈ ਕੇ ਗਏ।
ਹੂੰ। ਕੀ ਮੰਗ ਕੀ ਹੈ ਤੁਹਾਡੀ, ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੀ
ਮੰਗ ਕੀ ਕਰਦੇ ਆ, ਬੇਟਾ ਤਾਂ ਸਾਡਾ ਗਿਆ ਚਲਿਆ ਹਨਾ।
ਇਨਸਾਫ ਮਿਲਣਾ ਚਾਹੀਦਾ।
ਉਹ ਵੀ ਮੈਨੂੰ ਪਾਸੇ ਕਰਕੇ ਸੱਦਿਆ ਸੀਗਾ ਵੀ ਉਹਨਾਂ ਨੇ, ਡਾਕਟਰ ਨੇ, ਤੇ ਹੁਣ ਉਹਨਾਂ ਨੂੰ ਮਤਲਬ ਕਿ ਇੱਕ ਤਾਂ ਕਰਨਾ ਹੈ ਕੀਤੀ ਜਾਵੇ, ਇਹੀ ਸਾਡਾ ਕਮਾਉਣ ਵਾਲਾ ਸੀਗਾ।
ਸਮਾਨ ਵੀ ਭੰਨ ਗਏ ਸਾਰਾ?
ਭਾਈ ਮੈਂ ਨਾ ਮਦਰ ਦੀ ਬਾਈਟ ਕਰੀ ਨਾ ਉਹਨਾਂ ਦੀ।
ਹਾਂਜੀ।
ਸਮਾਨ ਸਮੂਨ ਵੀ ਸਾਰਾ ਭੰਨ ਗਏ?
ਸਮਾਨ ਉਹ ਇਨਵੈਟਰ ਤੋੜ ਗਏ,
ਆ ਜਾਓ।
ਘਰੇ ਕਮਾਈ
ਸੁੱਟ ਗਏ।
ਨਹੀਂ, ਆਈ ਨਹੀਂ, ਆਈ ਨਹੀਂ ਜੀ, ਮੈਂ ਉੱਥੇ ਹੀ ਆ ਨਾ, ਪਰਿਵਾਰ ਦੀ ਬਾਈਟ ਕਰੀ
ਵਾਲਾ ਇਹੀ ਸੀਗਾ ਜਿਹੜਾ ਮੁੰਡੇ?
ਇਹੀ ਸੀ ਜੀ।
ਨਾ।
ਮੇਰੀ ਪੈਨਸ਼ਨ ਆਉਂਦੀ ਹੈਗੀ ਆ,
ਓਕੇ।
ਹੂੰ।
ਤਾਂ ਉਹਦੇ ਨਾਲ ਮਤਲਬ ਮਾੜਾ ਮੋਟਾ ਗੁਜ਼ਾਰਾ ਚੱਲਦਾ ਹੈਗਾ।
ਤੇ ਇਹਦੇ ਫਾਦਰ, ਇਹਦੇ ਮੁੰਡੇ ਦੇ?
ਮੁੰਡੇ ਦੇ ਫਾਦਰ ਬਿਜਲੀ ਬੋਰਡ ਸੀ, ਉਹਨਾਂ ਦੀ ਵੀ ਡੈਥ ਹੋ ਗਈ, 12-13 ਸਾਲ ਹੋ ਗਏ ਉਹਨਾਂ ਨੂੰ ਵੀ।
ਠੀਕ ਠੀਕ ਹੈ, ਠੀਕ ਹੈ ਮੈਮ।
ਹਾਂਜੀ।
ਕੁਝ ਸਰ, ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ। ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੇ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਹੈ, ਜਿਹਦੇ ਵਿੱਚ ਇਹਨਾਂ ਦੀ ਪਰਮਿੰਦਰ ਜੀ ਦੀ ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ 42 ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ।
ਸਰ, ਇਹ ਹੋਇਆ ਕੀ ਸੀਗਾ? ਕੀ ਮਾਮਲਾ ਕੀ ਸੀਗਾ? ਕਿਉਂ ਹੋਇਆ?
ਇਹ ਆਪਸੀ ਡਿਸਪਿਊਟ ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ, ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਹੈ ਜੀ। ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਡਿਟੇਲ ਲੈਣੇ ਅਸੀਂ ਪਹਿਲਾਂ।
ਤੇ ਹਮਲਾਵਰ ਕਿੰਨੇ ਕੁ ਬੰਦੇ ਸੀ ਜੀ ਉਹ?
ਹਾਂਜੀ,
ਜਿਹੜੇ ਹਮਲਾ ਕਰਨਾ ਸੀ, ਕਿੰਨੇ ਕੁ ਬੰਦੇ ਇਹਨਾਂ ਕੋਲ ਮਾਰੇ?
ਮਤਲਬ ਅਜੇ ਤਾਂ ਤਿੰਨ ਬੰਦਿਆਂ ਬਾਰੇ ਦੱਸ ਰਹੇ ਜੀ, ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ। ਇਹ ਪ੍ਰਾਇਮਰੀ ਇਨਫੋਰਮੇਸ਼ਨ ਹੈ। ਸਾਨੂੰ ਇਹ ਆ ਵੀ ਉਹਦੀ ਮੰਮਾ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਕੋਲ ਵਿਚਾਰਿਆਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੀਆਂ ਵਗੈਰਾ ਉਹਨਾਂ ਨੂੰ ਮਿਲ ਗਈਆਂ ਹੈਗੀਆਂ। ਤੇ ਸਾਨੂੰ ਇਹ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ, ਤਾਂ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ। ਉਹ ਇਸ ਤਰ੍ਹਾਂ ਇਨਸਿਕਿਉਰਿਟੀ ਫੀਲ ਕਰ ਰਹੇ ਵੀ ਸਾਡੇ ਤੇ ਕੋਈ ਇੱਥੇ ਨਾ ਹਮਲਾ ਕਰ ਜੇ। ਰਿਸ਼ਤੇਦਾਰ ਵਗੈਰਾ ਬਾਘਾ ਪੁਰਾਣੇ ਤੋਂ ਚੱਲੇ ਹੋਏ ਜੀ, ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਛ। ਹੁਣ ਅਸੀਂ ਵਾਰਸ ਹਾਂ, ਅਸੀਂ ਇਹਨਾਂ ਦੇ ਵਾਰਸ ਹਾਂ, ਹੁਣ ਅਸੀਂ ਹਾਂ ਜੀ।
ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਪੀੜਤ ਔਰਤ ਅਤੇ ਉਸਦੀ ਸੱਸ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ।